ਜਿਹੜੀ ਹੈ ਜੀ ਕੈਨੇਡਾ ਤੇ ਅਮਰੀਕਾ ਦੀ ਹੀ ਟੈਰਿਫ ਵਾਰ ਨਹੀਂ ਹੈ, ਅਮਰੀਕਾ ਨੇ ਚੀਨ ਦੇ ਨਾਲ ਵੀ ਟੈਰਿਫ ਵਾਰ ਸ਼ੁਰੂ ਕੀਤੀ ਹੋਈ ਹੈ ਤੇ ਜਿਹੜਾ ਉਸ ਦਾ ਅਸਰ ਹੈ, ਭਾਵੇਂ ਉਹ ਚੀਨ ਤੇ ਅਮਰੀਕਾ ਦੀ ਲੜਾਈ ਹੈ ਆਪਸੀ, ਪਰ ਉਹਦਾ ਭਾਰਤ ਤੇ ਵੀ ਅਸਰ ਪੈ ਰਿਹਾ। ਉਹ ਕੀ ਅਸਰ ਹੈ ਜੀ?
ਦੇਖੋ, ਸਾਰੀ ਦੁਨੀਆ ਤੇ ਅਸਰ ਹੈ।
ਜੀ।
ਤੋਂ ਦੂਰ ਪਾਰ ਆਸਟ੍ਰੇਲੀਆ ਦੇ ਵਿੱਚ ਇਲੈਕਸ਼ਨ ਹੋਈ ਹੈ, ਉੱਥੇ ਲੇਬਰ ਪਾਰਟੀ ਜਿੱਤੀ ਹੈ।
ਹੂੰ ਹੂੰ ਜੀ।
ਜਿਹੜੀ ਵਿਰੋਧੀ ਪਾਰਟੀ ਸੀ, ਤਕਰੀਬਨ ਕੈਨੇਡਾ ਵਰਗੇ ਰਿਜ਼ਲਟ ਆਏ ਨੇ, ਥੋੜ੍ਹੀ ਜਿਹੀ ਉਹਨਾਂ ਨੂੰ ਬੈਟਰ ਮੈਜੋਰਟੀ ਮਿਲ ਗਈ ਹੈ, ਥੋੜ੍ਹੇ ਮੈਂਬਰ ਵਗੈਰਾ ਵੈਸੇ ਉੱਦਾਂ ਘੱਟ ਹੁੰਦੇ ਨੇ ਓਵਰਆਲ।
ਜੀ ਜੀ ਜੀ
ਅਤੇ ਉੱਥੇ ਜਿਹੜੀ ਪਾਰਟੀ ਜਿੱਤੀ ਆ, ਉਹਨਾਂ ਨੇ ਡੋਨਲਡ ਟਰੰਪ ਵਾਲਾ ਮੁੱਦਾ ਲੋਕਾਂ ਮੂਹਰੇ ਰੱਖਿਆ ਕਿ ਸਾਡੇ 'ਤੇ ਅਸਰ ਪੈ ਰਿਹਾ ਅਤੇ ਅਸੀਂ ਦੇਖਾਂਗੇ ਇਹਨੂੰ ਕੀ ਕਰਨਾ।
ਹੂੰ ਹੂੰ
ਦੂਸਰੀ ਪਾਰਟੀ ਵਾਲੇ ਕਹਿੰਦੇ ਸੀ ਨਹੀਂ ਨਹੀਂ, ਐਡਾ ਕੋਈ ਮੁੱਦਾ ਨਹੀਂ ਹੈ, ਹੋਰਨਾਂ ਹੋਰਨਾਂ ਦੀ ਗੱਲ ਕਰੋ। ਸੋ ਲੋਕਾਂ ਨੇ ਡੋਨਲਡ ਟਰੰਪ ਵਾਲੇ ਮੁੱਦੇ 'ਤੇ ਪਹਿਲ ਰੱਖੀ ਹੈ।
ਜੀ, ਭਾਵੇਂ ਹਜ਼ਾਰਾਂ ਮੀਲ ਦੂਰ ਨੇ,
ਹਜ਼ਾਰਾਂ ਮੀਲ ਅਸੀਂ ਤਾਂ ਨਾਲ ਲੱਗਦੇ ਹਾਂ।
ਨਾਲ ਲੱਗਦੇ ਆ ਜੀ।
ਚਲੋ ਕੈਨੇਡਾ ਵਾਲੇ ਨਾਲ ਲੱਗਦੇ ਨੇ, ਇਹ ਡੋਨਲਡ ਟਰੰਪ ਉਧਰ ਚੀਨ ਕਿੰਨੀ ਦੂਰ ਹੈ, ਚੀਨ ਦੇ ਨਾਲ ਵਪਾਰ ਉਹਨਾਂ ਦਾ ਬਹੁਤ ਵੱਡਾ ਹੈ।
ਹੂੰ ਜੀ।
ਸਮੱਸਿਆ ਇਹ ਹੈ, ਪਹਿਲਾਂ ਚੀਨ 'ਤੇ ਲਾ ਦਿੰਦੇ ਨੇ ਇੰਨੇ ਪਰਸੈਂਟ ਇੰਨੇ ਪਰਸੈਂਟ, ਚੀਨ ਵਾਲੇ ਹੋਰ ਵਧਾਉਂਦੇ, ਹੁਣ ਉਹ ਸਵਾ ਕੁ ਸੌ ਪਰਸੈਂਟ ਦੇ ਲਾਗੇ ਛਾਗੇ ਟਿਕਿਆ ਹੋਇਆ, ਕੁਛ ਚੀਜ਼ਾਂ ਨੂੰ ਐਗਜ਼ੈਂਪਟ ਹੈ, ਪਰ ਉਹਦਾ ਅਸਰ ਇੰਡੀਆ 'ਤੇ ਕਿਵੇਂ ਪੈ ਰਿਹਾ ਉਹਦੀ ਗੱਲ ਕਰਦੇ ਹਾਂ ਜੀ।
ਜੀ। ਹੂੰ ਹੂੰ
ਔਰ ਟਰੰਪ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਮੁੱਦੇ ਜਿਹੜੇ ਖੜ੍ਹੇ ਕਰ ਦਿੱਤੇ ਨੇ ਦੁਨੀਆ ਦੇ ਸਾਹਮਣੇ ਕਿ ਚਾਈਨੀਜ਼ ਗੁੱਡਸ 'ਤੇ ਇੱਕ ਸੌ ਪੰਤਾਲੀ ਪਰਸੈਂਟ ਉਹਨਾਂ ਦਾ ਜਿਹੜਾ ਹੈ ਜੀ ਉਹ ਲੱਗਾ ਹੋਇਆ। ਕੁਛ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚੋਂ ਐਗਜ਼ੈਂਪਟ ਨੇ, ਜਿਹਦੇ ਵਿੱਚ ਫੋਨ, ਲੈਪਟਾਪ, ਦਿਸ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਕੁਛ ਆਮ ਹੀ ਲੋਕਾਂ ਦੇ ਵਰਤਣ ਵਾਲੀਆਂ ਨੇ, ਉਹ ਥੋੜ੍ਹੀਆਂ ਐਗਜ਼ੈਂਪਟ ਕੀਤੀਆਂ ਹੋਈਆਂ ਨੇ ਹਾਲ ਦੀ ਘੜੀ, ਅਤੇ ਦਵਾਈਆਂ 'ਤੇ, ਫਾਰਮਾਸਿਊਟੀਕਲ 'ਤੇ। ਇੰਡੀਆ ਦੇ ਵਿੱਚ ਯਾਰਨ ਤੰਦ ਜਿਹੜਾ ਬਣਦਾ ਹੈ ਕੱਪੜੇ ਦੀ, ਖਾਸ ਹਜ਼ਾਰਾਂ ਕਿਸਮਾਂ ਨੇ ਕੱਪੜਿਆਂ ਦੀਆਂ, ਵਿਸਕੋਸ ਨਾਂ ਦਾ ਇੱਕ ਯਾਰਨ ਹੈ, ਉਹਦੀਆਂ ਫੈਕਟਰੀਜ਼ ਨੇ ਸਾਊਥ ਇੰਡੀਆ ਦੇ ਵਿੱਚ ਕਈ ਜਗ੍ਹਾ 'ਤੇ। ਉਹਨਾਂ ਫੈਕਟਰੀਆਂ ਦੀ ਐਸੋਸੀਏਸ਼ਨ ਨੇ ਕਿਹਾ ਕਿ ਜੇ ਆਹ ਹੀ ਹਾਲ ਰਿਹਾ ਤਾਂ ਸਾਡੀ ਪ੍ਰੋਡਕਸ਼ਨ ਚਾਲੀ ਪਰਸੈਂਟ ਡਿੱਗ ਪਈ ਆ ਆਲਰੇਡੀ, ਇਹ ਹੋਰ ਡਿੱਗੇਗੀ। ਇਹਦਾ ਕਾਰਨ ਕੀ ਹੈ ਕਿ ਜਿਹੜਾ ਚੀਨ ਤੋਂ ਇਹੋ ਹੀ ਮਟੀਰੀਅਲ ਆ ਰਿਹਾ ਵਿਸਕੋਸ, ਇਹ ਭਾਰਤੀ ਜੋ ਪ੍ਰੋਡਿਊਸ ਕਰ ਰਹੇ ਨੇ, ਫੈਕਟਰੀਆਂ ਛੋਟੇ ਛੋਟੀਆਂ ਪ੍ਰੋਡਿਊਸ ਕਰਦੀਆਂ ਨੇ, ਉਹਨਾਂ ਨਾਲੋਂ ਪੰਦਰਾਂ ਰੁਪਏ ਕਿਲੋ ਸਸਤਾ ਹੈ। ਸਾਊਥ ਇੰਡੀਅਨ ਸਪਿਨਰਸ ਐਸੋਸੀਏਸ਼ਨ ਨੇ ਕਿਹਾ, ਜਿਹੜੇ ਕਿ ਪੰਜਾਹ ਛੋਟੀਆਂ ਛੋਟੀਆਂ ਫੈਕਟਰੀਆਂ ਦਾ ਜਿਹੜਾ ਇੱਕ ਜਿਹੜਾ ਇੱਕ ਉਹ ਇਹਨਾਂ ਦਾ ਇੱਕ ਯੂਨੀਅਨ ਕਹਿ ਲਓ ਜਾਂ ਇੱਕ ਐਸੋਸੀਏਸ਼ਨ ਹੈ, ਉਹਨਾਂ ਨੇ ਕਿਹਾ ਕਿ ਸਾਡੀ ਪ੍ਰੋਡਕਸ਼ਨ ਬਹੁਤ ਸਲੋ ਹੋ ਗਈ ਹੈ ਅਤੇ ਇਹਦਾ ਅਸਰ ਜਿਹੜਾ ਬਹੁਤ ਬੁਰਾ ਪੈ ਸਕਦਾ ਹੈ। ਹਾਲਾਂਕਿ ਭਾਰਤ ਨੇ ਕੁਝ ਚੀਜ਼ਾਂ 'ਤੇ ਉਹਨਾਂ 'ਤੇ ਵੱਖਰਾ ਟੈਰਿਫ ਜਿਹੜਾ ਲਾਤਾ, ਖਾਸ ਤੌਰ 'ਤੇ ਸਟੀਲ 'ਤੇ, ਪਰ ਚੀਨ ਦੇ ਐਂਬੈਸਡਰ ਨੇ ਇੰਡੀਆ ਵਾਲਿਆਂ ਨੂੰ ਕਿਹਾ ਕਿ ਅਸੀਂ ਡੰਪਿੰਗ ਗਰਾਊਂਡ ਇੰਡੀਆ ਨੂੰ ਨਹੀਂ ਬਣਾਵਾਂਗੇ। ਦੁਨੀਆ ਵਿੱਚ ਇਸ ਗੱਲ ਦੇ ਚਰਚੇ ਨੇ ਕਿ ਜਦੋਂ ਅਮਰੀਕਾ ਜਿਹੜਾ ਹੈ ਉਹ ਚੀਨ ਤੋਂ ਘੱਟ ਵਸਤਾਂ ਖਰੀਦ ਰਿਹਾ, ਚੀਨ ਵਾਲਿਆਂ ਨੇ ਦੁਨੀਆ ਦੇ ਹੋਰਨਾਂ ਮੁਲਕਾਂ ਵੱਲੋਂ ਮੂੰਹ ਕਰ ਰਿਹਾ ਤੇ ਉੱਥੇ ਧੜਾ ਧੜ ਚੀਜ਼ਾਂ ਜਿਹੜੀਆਂ ਨੇ ਸਸਤੀਆਂ ਸੁੱਟ ਰਹੇ ਨੇ ਵੇਚਣ ਦੇ ਮਕਸਦ ਨਾਲ, ਜਿਹਦੇ ਨਾਲ ਲੋਕਲ ਸਨਅਤ ਜਿਹੜੀ ਹੈ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਹੁਣ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਪ੍ਰੈਕਟੀਕਲੀ ਸਾਰੀਆਂ ਇੰਡਸਟਰੀਅਲ ਚੀਜ਼ਾਂ, ਕੱਪੜਾ ਵੀ ਜਿਹਦੇ ਵਿੱਚ ਆਉਂਦਾ, ਮੈਟਲ ਵੀ ਆਉਂਦਾ, ਕੈਮੀਕਲ ਵੀ ਆਉਂਦਾ, ਰੇਅਰ ਮਿਨਰਲ ਵੀ ਆਉਂਦੇ ਨੇ, ਦਵਾਈਆਂ ਵੀ ਆਉਂਦੀਆਂ ਨੇ। ਤੇ ਇਹ ਸਾਰੀਆਂ ਚੀਜ਼ਾਂ ਜਦੋਂ ਦੁਨੀਆ ਦੀਆਂ ਮਾਰਕੀਟ ਵਿੱਚ ਜਾਣਗੀਆਂ ਤੇ ਕੀ ਹੋਵੇਗਾ, ਤੁਸੀਂ ਅੰਦਾਜ਼ਾ ਜਿਹੜਾ ਉਹ ਲਾ ਸਕਦੇ ਹੋ। ਤੇ ਚੀਨ ਦੇ ਵਿੱਚ ਜੋ ਚੀਨ ਨੇ ਜੋ ਹੁਣ ਨੀਤੀ ਦੁਨੀਆ ਭਰ ਲਈ ਅਪਣਾਈ ਹੋਈ ਹੈ ਤੇ ਉਹਦੀਆਂ ਸ਼ਿਕਾਇਤਾਂ ਵੀ ਹੋਈਆਂ ਨੇ। ਇੰਡੀਆ ਨੇ ਵੀ ਕਹਿੰਦੇ ਦੋ ਹਜ਼ਾਰ ਚੌਵੀ ਦੇ ਵਿੱਚ ਹੀ, ਇਸ ਸਾਲ 'ਚ ਨਹੀਂ, ਇਸ ਤੋਂ ਪਹਿਲਾਂ ਵੀ ਚੀਨ ਦੀ ਸ਼ਿਕਾਇਤ ਜਿਹੜੀ ਆ ਵਰਲਡ ਟਰੇਡ ਆਰਗੇਨਾਈਜੇਸ਼ਨ ਦੇ ਕੋਲ ਕੀਤੀ ਹੈ। ਦੋ ਸੌ ਤੋਂ ਵੱਧ ਕੰਪਲੇਂਟਸ ਜਿਹੜੀਆਂ ਚਾਈਨਾ ਦੀਆਂ ਹੋਈਆਂ ਨੇ ਕਿ ਦੁਨੀਆ ਦੇ ਵਿੱਚ ਇਹ ਮਾਲ ਇੰਨਾ ਸੁੱਟ ਦਿੰਦੇ ਨੇ ਲਿਜਾ ਕੇ ਮੰਡੀ ਦੇ ਵਿੱਚ ਕਿ ਅਗਲੇ ਦਾ ਕੱਖ ਕੰਡਾ ਨਹੀਂ ਰਹਿੰਦਾ। ਸੋ ਇਹ ਜਿਹੜੀਆਂ ਦੋ ਸੌ ਤੋਂ ਵੱਧ ਜਿਹੜੀਆਂ ਸ਼ਿਕਾਇਤਾਂ ਹੋਈਆਂ, ਉਹਦੇ ਵਿੱਚੋਂ ਕੱਲੀਆਂ ਇੰਡੀਆ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਸੈਂਤੀ ਨੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੰਡੀਆ ਦੇ ਵਿੱਚ ਡਿਪੈਂਡੈਂਸੀ ਚੀਜ਼ ਦੀਆਂ, ਚੀਨ ਦੀਆਂ ਵਸਤਾਂ ਦੀ ਬਹੁਤ ਹੈ, ਖਾਸ ਤੌਰ ਤੇ ਰਾ ਮਟੀਰੀਅਲ ਤੇ ਇੰਟਰਮੀਡੀਏਟ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ ਇੰਡੀਆ ਦੇ ਵਿੱਚ। ਸਾਰੀ ਦੁਨੀਆ ਇੰਡੀਆ ਨੂੰ ਮੰਡੀ ਦੇ ਤੌਰ ਤੇ ਦੇਖਦੀ ਹੈ, ਪਰ ਅਨਫੋਰਚੂਨੇਟਲੀ ਜਿਹੜੀ ਇੰਡੀਆ ਦੀ ਪ੍ਰੋਡਕਸ਼ਨ ਹੈ ਪਿਛਲੇ ਸਾਲਾਂ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਵੱਧ ਸਕੀ ਕਿ ਉਸ ਉਹ ਇਸ ਤਰ੍ਹਾਂ ਸੈਲਫ ਡਿਪੈਂਡੈਂਟ ਹੋ ਸਕਣ। ਉਹਨਾਂ ਨੂੰ ਦੂਸਰੇ ਮੁਲਕਾਂ ਤੋਂ ਲੈਣਾ ਪਏਗਾ, ਜਿਨ੍ਹਾਂ ਵਿੱਚੋਂ ਚਾਈਨਾ ਬਹੁਤ ਵੱਡਾ ਮੁਲਕ ਹੈ। ਸੋ ਚਾਈਨਾ ਦੇ ਨਾਲ ਜਿਹੜਾ ਵਪਾਰਕ ਘਾਟਾ ਆ ਉਹ ਸੌ ਬਿਲੀਅਨ ਦੇ ਲਾਗੇ ਜਿਹੜਾ ਪਹੁੰਚ ਚੁੱਕਾ। ਭਾਵ ਚਾਈਨਾ ਵਾਲੇ ਬਹੁਤ ਜ਼ਿਆਦਾ ਸਮਾਨ ਵੇਚ ਜਾਂਦੇ ਨੇ ਤੇ ਇੰਡੀਆ ਵਾਲੇ ਓਨਾ ਸਮਾਨ ਉਹਨਾਂ ਨੂੰ ਵੇਚ ਨਹੀਂ ਸਕਦੇ। ਖਾਸ ਤੌਰ ਤੇ ਇਲੈਕਟ੍ਰੋਨਿਕਸ ਹੈ, ਇਲੈਕਟ੍ਰੋਨਿਕ ਵਹੀਕਲ ਦੀਆਂ ਬੈਟਰੀਜ਼, ਦੂਸਰੀਆਂ ਹਰ ਚੀਜ਼ ਦੇ ਵਿੱਚ ਬੈਟਰੀ ਪੈਂਦੀ ਹੈ। ਸੋਲਰ ਪੈਨਲਸ ਜਿਹੜੇ ਨੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਇੰਸਟਾਲ ਹੋ ਰਹੇ ਨੇ, ਉਹ ਸਾਰੇ ਦੇ ਸਾਰੇ ਤਕਰੀਬਨ ਚੀਨ ਤੋਂ ਆ ਰਹੇ ਨੇ। ਸੋ ਇੰਡੀਆ ਵਾਲਿਆਂ ਨੂੰ ਫਿਕਰ ਹੋਇਆ ਰਣਜੀਤ ਜੀ ਕਿ ਸਾਨੂੰ ਸਾਡੀ ਮਾਰਕੀਟ ਨੂੰ ਡੰਪ ਗਰਾਊਂਡ ਜਿਹੜਾ ਬਣਾ ਦਿੱਤਾ।
ਜੀ
ਇਹ ਇਕੱਲੇ ਇੰਡੀਆ ਦਾ ਫਿਕਰ ਨਹੀਂ, ਨਾਲੇ ਇਹ ਹੋਰਨਾਂ ਮੁਲਕਾਂ ਦਾ।
ਹੂੰ ਜੀ
ਸੋ ਇਕੱਠੇ ਹੋ ਕੇ ਜੇ ਕੁਝ ਕਰਨਗੇ ਤੇ ਫਰਕ ਪਵੇਗਾ। ਤੇ ਵਰਲਡ ਟਰੇਡ ਤੁਸੀਂ ਹਿਸਾਬ ਲਾ ਲਓ ਕਿ ਵਰਲਡ ਟਰੇਡ ਆਰਗੇਨਾਈਜੇਸ਼ਨ ਦੇ ਕੋਲ ਪਿਛਲੇ ਸਾਲ ਦੀਆਂ ਸ਼ਿਕਾਇਤਾਂ ਇੰਨੀਆਂ ਨੇ ਦੋ ਸੌ ਤੋਂ ਵੱਧ, ਤੇ ਗਾਂਹ ਕਿੰਨੀਆਂ ਹੋਣਗੀਆਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਜੀ। ਕੁਲਦੀਪ ਜੀ, ਮੈਨੂੰ ਲੱਗਦਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਜਿਹੜਾ ਬਹੁਤ ਸਾਰੀਆਂ ਜਿਹੜੇ ਵਪਾਰਕ ਸਮਝੌਤੇ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਹੋਏ, ਉਹਨੇ ਦੁਨੀਆ ਭਰ ਦਾ ਜਿਹੜਾ ਟ੍ਰੇਡ ਦਾ ਇੱਕ ਸਟਾਈਲ ਸੀ ਉਹ ਚੇਂਜ ਕੀਤਾ। ਪਰ ਜਦੋਂ ਦੇ ਟਰੰਪ ਦੂਸਰੀ ਵਾਰ ਪ੍ਰੈਜ਼ੀਡੈਂਟ ਬਣੇ ਨੇ, ਮੈਨੂੰ ਲੱਗਦਾ ਕਿ ਉਹ ਸਾਰੀਆਂ ਪਾਲਿਸੀਆਂ, ਸਾਰੀਆਂ ਨੀਤੀਆਂ ਜਿਹੜੀਆਂ ਨੇ ਉਹ ਤਹਿਸ ਨਹਿਸ ਕਰਤੀਆਂ।
ਤਹਿਸ ਨਹਿਸ ਕਰਤੀ ਹੈ ਜੀ।
ਉਹਨਾਂ ਤੇ ਦੁਬਾਰਾ ਸੋਚਣਾ ਪਵੇਗਾ ਸਾਰੇ ਵਿਸ਼ਵ ਨੂੰ ਤੇ ਦੁਬਾਰਾ ਮੈਨੂੰ ਲੱਗਦਾ ਕਿ ਉਹ ਸੈੱਟ ਕਰਨੀਆਂ ਪੈਣਗੀਆਂ।
ਹੂੰ ਹੂੰ
ਸੋ ਉਹ ਇੱਕ ਵਾਰੀ ਤਾਂ ਸਾਰਾ ਜੇ ਕਹਿੰਦੇ ਨਾ ਸਾਰਾ ਖਲਾਰਾ ਪਾ ਦਿੱਤਾ ਜੀ ਉਹਨਾਂ ਨੇ।
ਜੀ।